ਐਨਡੀਪੀਐਸ ਕੇਸਾਂ ਦੇ ਵਿੱਚ ਐਫ ਆਈ ਆਰ ਦਰਜ ਹੋਣ ਦੇ ਕਈ ਮਹੀਨਿਆਂ ਬਾਅਦ ਵੀ ਗ੍ਰਿਫਤਾਰੀ ਨਾ ਹੋਣ ਤੇ ਹਾਈ ਕੋਰਟ ਹੁਣ ਜੋ ਕਿ ਸਖਤ ਨਜ਼ਰ ਆ ਰਹੀ ਹੈ। ਹੁਣ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਜੋ ਰਿਪੋਰਟ ਤਲਬ ਕਰ ਦਿੱਤੀ ਹੈ। ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਅਜਿਹੀਆਂ ਕਿੰਨੀਆਂ ਐਫ ਆਈ ਆਰ ਜੋ ਕਿ ਦਰਜ ਹੋਈਆਂ ਨੇ, ਮਾਮਲੇ ਜੋ ਕਿ ਦਰਜ ਹੋਏ ਨੇ, ਉਸ ਦੇ ਬਾਅਦ ਛੇ ਮਹੀਨਿਆਂ ਦੇ ਅੰਦਰ ਕਾਰਵਾਈ ਕਿਉਂ ਨਹੀਂ ਕੀਤੀ ਗਈ? ਹਾਈ ਕੋਰਟ ਵੱਲੋਂ ਇਹ ਅਹਿਮ ਸਵਾਲ ਪੁੱਛਿਆ ਗਿਆ।
ਪੰਜਾਬ ਦੇ ਅੰਦਰ ਨਸ਼ਿਆਂ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਐਫ ਆਈ ਆਰ ਤੱਕ ਦਰਜ ਕਰ ਲਈਆਂ ਜਾਂਦੀਆਂ ਨੇ, ਪਰ ਲੋਕ ਨੇ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਨਹੀਂ ਹੋਈਆਂ। ਇਸ ਚੀਜ਼ ਨੂੰ ਲੈ ਕੇ ਸਖਤ ਰਵੱਈਆ ਜਿਹੜਾ ਉਹ ਅਖਤਿਆਰ ਕੀਤਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਇਸ ਵਕਤ ਮੇਰੇ ਨਾਲ ਰੋਬਨਦੀਪ ਜੀ ਨੇ, ਗੱਲਬਾਤ ਉਹਨਾਂ ਕਰਾਂਗੇ। ਐਡਵੋਕੇਟ ਸਾਹਿਬ, ਪੂਰਾ ਮਾਮਲਾ ਕੀ ਸੀਗਾ ਔਰ ਕਿਸ ਤਰੀਕੇ ਦੇ ਜਿਹੜੇ ਆਰਡਰ ਨੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹਨਾਂ ਪੀਓ ਨੂੰ ਲੈ ਕੇ ਜਾਰੀ ਕੀਤੇ ਗਏ ਨੇ?
ਇਹ ਰੋਹਿਤ ਜੀ, ਗੱਲ ਇਦਾਂ ਜੀ, ਅਸੀਂ ਇੱਕ ਐਂਟੀਸਪੇਟਰੀ ਬੇਲ ਫਾਈਲ ਕੀਤੀ ਸੀ। ਮਾਮਲਾ ਸੀ ਸਤੰਬਰ ਦੋ ਹਜ਼ਾਰ ਤੇਈ ਚ ਇੱਕ ਐਫ ਆਈ ਆਰ ਲੌਜ ਹੋਈ ਸੀ ਸੈਕਸ਼ਨ ਪੰਦਰਾਂ ਦੇ ਅੰਦਰ ਐਨ ਡੀ ਪੀ ਐਸ ਦੇ। ਉਹਦੇ ਵਿੱਚ ਉਹਦੇ ਵਿੱਚ ਜਿਹੜਾ ਅਰੈਸਟ ਜਿਹੜੀ ਪੁਲਿਸ ਵੱਲੋਂ ਨਹੀਂ ਕੀਤੀ ਗਈ। ਉਸ ਤੋਂ ਬਾਅਦ ਅੱਜ ਸਟੇਟਸ ਰਿਪੋਰਟ ਅੱਜ ਦਾਇਰ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹਦੇ ਚ ਸਤਾਸੀ ਅਕਿਊਜ਼ਡ ਇਹੋ ਜਿਹੇ ਹੈ ਜਿਨ੍ਹਾਂ ਨੂੰ ਅਰੈਸਟ ਨਹੀਂ ਕੀਤਾ ਗਿਆ, ਈਵਨ ਪ੍ਰੋਕਲੇਮਡ ਅਫੈਂਡਰ ਨਹੀਂ ਡਿਕਲੇਅਰ ਕੀਤਾ ਗਿਆ। ਉਸ ਤੋਂ ਬਾਅਦ ਅੱਜ ਜੱਜ ਸਾਹਿਬ ਨੇ ਸਖਤ ਰਵੱਈਆ ਅਪਣਾਉਂਦੇ ਇਹ ਗੱਲ ਕਹੀ ਹੈ ਕਿ ਡੀਜੀਪੀ ਨੂੰ ਹੁਣ ਨੈਕਸਟ ਡੇਟ ਆਫ ਹੀਅਰਿੰਗ ਤੇ ਡੀਜੀਪੀ ਨੂੰ ਆਰਡਰ, ਡੀਜੀਪੀ ਪੰਜਾਬ ਨੂੰ ਆਰਡਰ ਕੀਤਾ ਕਿ ਸਟੇਟਸ ਰਿਪੋਰਟ ਦਾਇਰ ਕੀਤੀ ਜਾਵੇ ਪੂਰੇ ਪੰਜਾਬ ਦਾ, ਜਿਹਦੇ 'ਚ ਹਰ ਡਿਸਟ੍ਰਿਕਟ ਦਾ ਸਟੇਟਸ ਹੋਵੇ ਕਿ ਪਿਛਲੇ ਛੇ ਮਹੀਨਿਆਂ ਦੇ ਅੰਦਰ ਕਿੰਨੇ ਅਕਿਊਜ਼ਡ ਐਨਡੀਪੀਐਸ ਐਕਟ ਦੇ ਅੰਡਰ ਜਿਹੜੇ ਹੈਗੇ ਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ ਤੇ ਪ੍ਰੋਕਲੇਮਡ ਅਫੈਂਡਰ ਨਹੀਂ ਉਹਨਾਂ ਨੂੰ ਡਿਕਲੇਅਰ ਕੀਤਾ ਗਿਆ। ਇਨਫੈਕਟ ਦੂਸਰੀ ਗੱਲ ਇਹ ਵੀ ਕਹੀ ਗਈ ਹੈ ਕਿ ਜਿਹੜੇ ਐਨਡੀਪੀਐਸ ਐਕਟ ਦੇ ਅੰਡਰ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਨ, ਜੇ ਉਹ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਬ- ਉਹਨਾਂ ਨੂੰ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤਾ ਜਾਵੇ, ਜੇ ਉਹ ਅਰੈਸਟ ਨਹੀਂ ਹੁੰਦੇ, ਨਾਲ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਕਰਨ। ਮੋਰ ਓਵਰ, ਜਿਹੜੇ ਇਨਵੈਸਟੀਗੇਟਿੰਗ ਆਫੀਸਰ ਹੈ, ਜੇ ਉਹ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਕਾਰਵਾਈ ਨਹੀਂ ਕਰਦੇ ਤਾਂ ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ। ਤੇ ਅੱਜ SSP ਬਠਿੰਡਾ ਨੂੰ ਵੀ ਅ, ਜਿਹੜਾ ਡਾਇਰੈਕਸ਼ਨ ਦਿੱਤੀ ਹੈ ਕਿ ਜਿਹੜਾ ਇਹ ਮਸਲੇ ਹੈਗੇ ਆ, ਜਿਹੜੇ ਅੱਜ ਦੀ ਸਟੇਟਸ ਰਿਪੋਰਟ ਦੇ ਮੁਤਾਬਿਕ ਜਿਹੜੇ ਸਤਾਸੀ ਅਕਿਊਜ਼ਡ ਹੈ, ਉਹਨਾਂ ਨੂੰ ਅਰੈਸਟ ਕਰਕੇ ਉਹ ਪ- ਉਹਨਾਂ ਨੂੰ ਪੀਓ ਕੀਤਾ ਜਾਵੇ ਜਾਂ ਅਰੈਸਟ ਕੀਤਾ ਜਾਵੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, thank
ਸੋ ਗੱਲਬਾਤ ਕਰ ਰਹੇ ਸੀ ਰੋਬਨਦੀਪ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਡੀਜੀਪੀ ਪੰਜਾਬ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਪੂਰੇ ਪੰਜਾਬ ਦੇ ਜਿੰਨੇ ਕੇਸ ਪਿਛਲੇ ਛੇ ਮਹੀਨਿਆਂ 'ਚ ਦਰਜ ਕੀਤੇ ਗਏ ਆ ਪਰ ਬੰਦੇ ਅਰੈਸਟ ਨਹੀਂ ਹੋਏ ਔਰ ਪੀਓ ਵੀ ਡਿਕਲੇਅਰ ਨਹੀਂ ਕੀਤੇ ਗਏ, ਉਹਨਾਂ ਦੀ ਇੱਕ ਡਿਟੇਲਡ ਰਿਪੋਰਟ ਹੈ ਜਿਹੜੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਦਿੱਤੀ ਜਾਵੇ ਔਰ ਨਾਲ ਦੀ ਨਾਲ ਜਿਹੜੇ ਅਧਿਕਾਰੀ ਇਸ ਲਈ ਜ਼ਿੰਮੇਵਾਰ ਆ ਔਰ ਇੱਥੋਂ ਤੱਕ ਕਿ SSP ਵੀ ਜੇਕਰ ਜ਼ਿੰਮੇਵਾਰ ਆ ਤਾਂ ਉਹਨਾਂ ਦੇ ਉੱਪਰ ਕਾਰਵਾਈ ਹੈ ਕੀਤੀ ਜਾਵੇ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।